ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਆ ਗਈ ਹਾਂ ਜੀ ਸ਼ਾਮ ਦੇ ਟਾਈਮ ਖੇਤ ਦੇ ਵਿੱਚ, ਤੇ ਥੋੜਾ ਕੰਮ ਵਗੈਰਾ ਕਰਨਾ ਸੀਗਾ ਅਗਲੀਆਂ ਸਬਜ਼ੀਆਂ ਵਾਸਤੇ। ਆਪਾਂ ਥੋੜਾ ਖੇਤ ਦੀ ਸਾਫ਼ ਸਫਾਈ ਕਰਨੀ ਸੀ, ਤੇ ਕੁਛ ਮੈਂ ਕਿਹਾ ਚਲੋ ਜੇ ਕੋਈ ਫਲ ਲੱਭਦਾ ਆ ਤਾਂ ਉਹ ਵੀ ਤੋੜ ਲਿਆਉਂਦੇ ਆ। ਅਮਰੂਦ ਆਪਾਂ ਇਸ ਤਰ੍ਹਾਂ ਨਾ ਹੱਥ ਦੇ ਨਾਲ ਇਸ ਤਰ੍ਹਾਂ ਥੋੜਾ ਨੱਪ ਕੇ ਦੇਖ ਲਈਦਾ ਆ, ਜੇ ਪੱਕਾ ਹੋਵੇ ਤਾਂ ਪਤਾ ਲੱਗ ਜਾਂਦਾ ਸੌਫਟ ਤੋਂ, ਸੌਫਟ ਹੋ ਜਾਂਦਾ ਥੋੜਾ ਅਮਰੂਦ, ਤੇ ਫਿਰ ਉਹ ਆਪਾਂ ਤੋੜ ਲਈਦਾ ਆ। ਤੇ ਜਿਹੜਾ ਆਪਾਂ ਲਿਫਾਫਾ ਲਾਉਂਦੇ ਆ ਉਹਨੂੰ ਫਿਰ ਆਪਾਂ ਅੱਗੇ ਦੁਬਾਰਾ ਬੰਨ੍ਹ ਦਈਦਾ ਆ। ਤੇ ਤੁਸੀਂ ਦੇਖ ਸਕਦੇ ਹੋ, ਮੈਨੂੰ ਲੱਗਦਾ ਵੀ ਕਿੱਲੋ ਤੋਂ ਵੀ ਜ਼ਿਆਦੇ ਦੇ ਅਮਰੂਦ ਹੋਣੇ ਆ ਇਹ ਵਾਲੇ। ਇਹ ਦੇਖੋ ਬਿਲਕੁਲ ਪੱਕ ਚੁੱਕੇ ਆ, ਤੇ ਇਹਨਾਂ ਨੂੰ ਆਪਾਂ ਲਵਾਂਗੇ ਤੋੜ। ਤੇ ਥੋੜਾ ਜਿਹਾ ਪੈ ਰਹਿਣ ਦੇ ਨਾਲ ਵੀ ਨਾ ਪੱਕ ਜਾਂਦੇ ਆ। ਆ ਤੁਸੀਂ ਦੇਖੋ ਬਿਲਕੁਲ ਜਿਹੜੇ ਆ ਪੱਕ ਚੁੱਕੇ ਆ, ਪੀਲਾ ਰੰਗ ਹੋ ਚੁੱਕਾ ਇਹਨਾਂ ਦਾ। ਇਹਨਾਂ ਨੂੰ ਆਪਾਂ ਤੋੜ ਕੇ ਰੱਖ ਦਿੰਨੇ ਆ। ਤੇ ਇਹ ਜਿਹੜਾ ਲਿਫਾਫਾ ਲੱਥਣਾ ਆ ਨਾ, ਤੇ ਇਹਨੂੰ ਮੈਂ ਫਿਰ ਦੁਬਾਰਾ ਇੱਦਾਂ ਹੀ ਕਿਸੇ ਹੋਰ ਅਮਰੂਦ ਤੇ ਬੰਨ੍ਹ ਦੇਣਾ ਆ। ਲਿਫਾਫੇ ਨੂੰ ਸਿੱਟਣਾ ਨਹੀਂ ਆ, ਆਪਾਂ ਵੇਸਟ ਨਹੀਂ ਕਰਨਾ, ਕਿਉਂਕਿ ਲਿਫਾਫੇ ਬਹੁਤ ਆਪਾਂ ਨੂੰ ਮਹਿੰਗੇ ਪੈਂਦੇ ਆ। ਤੇ ਆਪਾਂ ਇਹਨੂੰ ਕਿਸੇ ਹੋਰ ਅਮਰੂਦ ਤੇ ਦੇਖ ਕੇ ਬੰਨ੍ਹ ਦੇਣਾ ਜਿਹਨੂੰ ਕਿ ਮੱਖੀ ਨੇ ਡੰਗ ਨਾ ਮਾਰਿਆ ਹੋਵੇ। ਥੋੜ੍ਹਾ ਜਿਹਾ ਆਪਾਂ ਦੇਖ ਲਈਦਾ ਪਹਿਲਾਂ, ਤੇ ਉਸ ਤੋਂ ਬਾਅਦ ਫਿਰ ਆਪਾਂ ਉਹਨੂੰ ਅਗਲੇ ਅਮਰੂਦ ਤੇ ਇਸ ਤਰ੍ਹਾਂ ਬੰਨ੍ਹ ਦਈਦਾ ਆ। ਇਹ ਸਾਫ਼ ਆ ਬਿਲਕੁਲ ਅਮਰੂਦ, ਤੇ ਇਹਨੂੰ ਆਪਾਂ ਹੁਣ ਇੱਥੇ ਬੰਨ੍ਹ ਦੇਵਾਂਗੇ। ਬੰਨ੍ਹ ਦਿੱਤੇ ਆ ਮੈਂ ਜਿਹੜੇ ਦੋ ਲਿਫਾਫੇ ਸੀਗੇ। ਤੇ ਕਈ ਮੈਂ ਤੁਹਾਨੂੰ ਅਮਰੂਦ ਦਿਖਾਉਂਦੀ ਆ ਕਿ ਅਮਰੂਦ ਜ਼ਿਆਦਾ ਵੱਡੇ ਹੋ ਗਏ ਆ, ਤੇ ਜਿਹੜੇ ਆਪਣੇ ਲਿਫਾਫੇ ਸੀ ਨਾ ਉਹ ਛੋਟੇ ਰਹਿ ਗਏ ਆ। ਕਿੱਲੋ ਕਿੱਲੋ ਵਾਲੇ ਲਿਫਾਫੇ ਸੀਗੇ ਇਹ, ਤੇ ਅਮਰੂਦ ਦਾ ਸਾਈਜ਼ ਤੁਸੀਂ ਦੇਖੋ ਕਿੱਡਾ ਵੱਡਾ ਹੋ ਗਿਆ। ਮੈਨੂੰ ਲੱਗਦਾ ਵੀ ਕਿੱਲੋ ਦਾ ਅਮਰੂਦ ਹੋ ਗਿਆ ਆ, ਤੇ ਉਹਦੇ ਵਿੱਚ ਨਾ ਟਾਈਟ ਹੋ ਗਿਆ ਜ਼ਿਆਦਾ ਅਮਰੂਦ। ਤੇ ਹੁਣ ਅੱਗੇ ਤੋਂ ਆਪਾਂ ਥੋੜਾ ਲਿਫਾਫਾ ਜਿਹੜਾ ਨਾ ਉਹ ਵੱਡਾ ਲਾਇਆ ਕਰਾਂਗੇ, ਤੇ ਉਹ ਅਮਰੂਦ ਦੀ ਨਾ ਗਰੋਥ ਨਹੀਂ ਹੁੰਦੀ ਜਦੋਂ ਅਮਰੂਦ ਇਸ ਤਰ੍ਹਾਂ ਟਾਈਟ ਹੋ ਜਾਂਦਾ ਨਾ, ਲਿਫਾਫਾ ਛੋਟਾ ਪੈ ਜਾਂਦਾ ਤੇ ਅਮਰੂਦ ਦੀ ਗਰੋਥ ਨਹੀਂ ਹੁੰਦੀ। ਹੁਣ ਆਪਾਂ ਚੱਲਦੇ ਹਾਂ ਦੂਜੇ। ਇਹ ਇੱਕ kg ਅਮਰੂਦ ਆ ਜਿਹੜਾ ਤੋੜਿਆ ਤੁਹਾਨੂੰ ਮੈਂ ਦਿਖਾਇਆ। ਇਹ ਹੈਗਾ ਇੱਧਰ ਹਿਸਾਰ ਸਫੈਦਾ। ਹਿਸਾਰ ਸਫੈਦਾ ਨਹੀਂ ਆਪਣੇ ਪੰਜਾਬ ਵਿੱਚ ਹਜੇ ਪੱਕਣਾ ਨਹੀਂ ਸਟਾਰਟ ਹੋਇਆ, ਸਾਡੇ ਤਾਂ ਨਹੀਂ ਕੋਈ ਵੀ ਫਲ ਹਲੇ ਪੱਕਿਆ। ਬਾਕੀ ਜਿਨ੍ਹਾਂ ਨੂੰ ਕੀਟ ਵਗੈਰਾ ਲੱਗ ਜਾਂਦਾ ਉਹ ਥੋੜੇ ਛੇਤੀ ਪੱਕ ਜਾਂਦੇ ਆ, ਕਿਉਂਕਿ ਕਾਣਾ ਹੋਣ ਦਾ ਕਰਕੇ ਨਾ ਉਹ ਅਮਰੂਦ ਛੇਤੀ ਪੱਕ ਜਾਂਦਾ ਆ। ਕੁਛ ਤੇ ਬੰਨ੍ਹ ਦਿੱਤੇ ਆ ਤੇ ਕੁਛ ਲਿਫਾਫਿਆਂ ਤੋਂ ਹਲੇ ਬਾਹਰ ਹੀ ਆ, ਕਿਉਂਕਿ ਇੰਨੀ ਜ਼ਿਆਦਾ ਸੰਖਿਆ ਹੁੰਦੀ ਆ ਅਮਰੂਦਾਂ ਦੀ ਤੇ ਬੰਨਣੀ ਬਹੁਤ ਮੁਸ਼ਕਲ ਹੋ ਜਾਂਦੇ। ਸਾਰੇ ਤੇ ਨਹੀਂ ਆਪਾਂ ਬੰਨ੍ਹ ਸਕਦੇ, ਜਿੰਨੇ ਕੁ ਆਪਾਂ ਖਾਣੇ ਹੁੰਦੇ ਆ ਉਨੇ ਕੁ ਆਪਾਂ ਬੰਨ੍ਹ ਦਈਦੇ ਆ, ਤੇ ਬਾਕੀ ਆਪਾਂ ਫਿਰ ਇਸ ਤਰ੍ਹਾਂ ਹੀ ਬਾਹਰ ਹੀ ਰਹਿਣ ਦਈਦੇ ਆ। ਕੁਛ ਜਾਨਵਰ ਵਗੈਰਾ ਖਾ ਲੈਂਦੇ ਆ ਤੇ ਕੁਛ ਉਹੀ ਜਿਹੜੀਆਂ ਮੱਖੀਆਂ ਹੈਗੀਆਂ ਆ ਉਹ ਡੰਗ ਡੁੰਗ ਮਾਰ ਜਾਂਦੀਆਂ, ਤੇ ਉਹ ਤਾਂ ਸਾਰੇ ਫਿਰ ਵੇਸਟ ਹੀ ਹੋ ਜਾਂਦੇ ਆ। ਇਹ ਮੈਂ ਤੁਹਾਨੂੰ ਦਿਖਾਉਂਦੀ, ਇਹਨਾਂ ਚੋਂ ਵੀ ਇੱਕ ਪੱਕ ਚੁੱਕਾ ਆ ਤੇ ਇੱਕ ਹਜੇ ਕੱਚਾ ਲੱਗ ਰਿਹਾ ਮੈਨੂੰ।
ਇਸ ਤਰ੍ਹਾਂ ਦੇਖ ਕੇ ਨਾ ਆਪਾਂ ਵਿੱਚੋਂ ਕੱਢ ਲਈਦਾ ਅਮਰੂਦ ਜਿਹੜਾ ਪੱਕਾ ਹੋਇਆ, ਤੇ ਦੂਜੇ ਨੂੰ ਫਿਰ ਆਪਾਂ ਉਸੇ ਤਰ੍ਹਾਂ ਹੀ ਫਿਰ ਬੰਨ੍ਹ ਦਈਦਾ। ਆਹ ਦੇਖੋ ਤੁਸੀਂ ਇਹਦਾ ਰੰਗ ਅਮਰੂਦ ਦਾ ਕਿੰਨਾ ਸੋਹਣਾ ਇਹਦਾ ਕਲਰ ਹੋਇਆ। ਕੈਮਰੇ 'ਚ ਸ਼ਾਇਦ ਨਹੀਂ ਦਿਸ ਰਿਹਾ ਕਿਉਂਕਿ ਕੈ ਸ਼ਾਮਾਂ ਪੈ ਗਈਆਂ ਨਾ, ਇਸ ਕਰਕੇ ਥੋੜ੍ਹਾ। ਅਮਰੂਦ ਦਾ ਤੁਸੀਂ ਰੰਗ ਦੇਖੋ ਕਿੰਨਾ ਸੋਹਣਾ ਗੋਲਡਨ ਕਲਰ ਹੋ ਗਿਆ। ਤੇ ਸ਼ਾਮ ਪੈਣ ਦਾ ਕਰਕੇ ਨਾ ਕਲਰ ਜਿਹੜੇ ਥੋੜ੍ਹੇ ਵਧੀਆ ਦਿਖਾਈ ਨਹੀਂ ਦੇ ਰਹੇ ਹੈਗੇ। ਜੇ ਤੁਸੀਂ ਵੀ ਘਰੇ ਖਾਣ ਜੋਗੇ ਅਮਰੂਦ ਆਪਣੇ ਲਾਏ ਆ ਤੇ ਇਸ ਤਰ੍ਹਾਂ ਤੁਸੀਂ ਜਿਹੜੇ ਲਿਫਾਫੇ ਆ ਨਾ ਉੱਤੇ ਜ਼ਰੂਰ ਚੜਾਇਓ, ਨਹੀਂ ਤਾਂ ਅਮਰੂਦ ਸਾਰੇ ਵੇਸਟ ਹੋ ਜਾਂਦੇ, ਫਿਰ ਉਹ ਖਾਣ ਯੋਗ ਕੋਈ ਵੀ ਨਹੀਂ ਰਹਿੰਦਾ। ਪਤਾ ਨਹੀਂ ਕਿੰਨੀ ਕੁ ਜ਼ਿਆਦਾ ਹੋਊਗੀ ਮੱਖੀ ਦੀ ਗਿਣਤੀ ਵੀ, ਇੱਕ ਵੀ ਅਮਰੂਦ ਜਿਹੜਾ ਨਹੀਂ ਰਹਿ ਜਾਂਦਾ। ਇੱਕ ਬੂਟੇ ਤੇ ਲਗਭਗ ਮੇਰੇ ਦੋ ਤੋਂ ਤਿੰਨ ਹਜ਼ਾਰ ਅਮਰੂਦ ਹੋਣਾ ਵਾ। ਉੱਧਰ ਵਾਲੇ ਬੂਟਾ ਤੁਹਾਨੂੰ ਮੈਂ ਦਿਖਾਉਂਦੀ ਆ ਉਹ। ਤੇ ਮਤਲਬ ਜੇ ਲਿਫਾਫਾ ਨਹੀਂ ਬੰਨੀਏ ਤਾਂ ਸ਼ਾਇਦ ਇੱਕ ਵੀ ਅਮਰੂਦ ਜਿਹੜਾ ਨਹੀਂ ਰਹਿ ਜਾਣਾ। ਆਹ ਵਾਲੇ ਅਮਰੂਦ ਨੂੰ ਮੈਂ ਤੁਹਾਨੂੰ ਕਹਿੰਦੀ ਸੀ ਵੀ ਇਹਨੂੰ ਤਾਂ ਹਜ਼ਾਰਾਂ ਦੀ ਗਿਣਤੀ 'ਚ ਅਮਰੂਦ ਲੱਗਦੇ ਆ, ਬਹੁਤ ਜ਼ਿਆਦਾ ਇਹਨੂੰ ਫਲ ਲੱਗਦਾ ਆ। ਗੁੱਛਿਆਂ ਦੇ ਵਿੱਚ ਇਸ ਤਰ੍ਹਾਂ ਨਾ ਚਾਰ ਚਾਰ ਪੰਜ ਪੰਜ ਇਕੱਠੇ ਇੱਕੋ ਥਾਂ ਹੀ ਹੁੰਦੇ, ਜਿੱਥੇ ਵੀ ਦੇਖ ਲਓ ਤੁਸੀਂ ਲੱਗੇ ਹੋਏ। ਤੇ ਇਹ ਹੁਣ ਪੱਕਣੇ ਸਟਾਰਟ ਹੋ ਗਏ ਆ ਬਸ। ਤੇ ਜਿਹੜਾ ਅਗਲਾ ਫਲ ਵਾ ਨਾ ਉਹ ਵੀ ਇਹਨੂੰ ਲੱਗਿਆ ਆ ਵਾ, ਜਿਹੜਾ ਅਗਲੇ ਮੌਸਮ ਵਾਸਤੇ ਲੱਗਣਾ। ਆਹ ਫੁੱਲ ਲੱਗਿਆ ਇਸ ਤਰ੍ਹਾਂ, ਕੁਛ ਇਸ ਤੋਂ ਛੋਟਾ ਸਾਈਜ਼ ਆ, ਇਹਦੀ ਹਲੇ ਬੈਗਿੰਗ ਕਰਨ ਵਾਲੀ ਆ। ਇਹ ਵਾਲੇ ਸਾਈਜ਼ ਦੀ ਮੈਂ ਬੈਗਿੰਗ ਕੀਤੀ ਆ, ਜਿਹੜਾ ਇਹ ਵਾਲਾ ਸਾਈਜ਼ ਆ, ਕਿਉਂਕਿ ਇਸ ਵਾਰ ਨਾ ਅਸੀਂ ਫਲ ਜਿਹੜਾ ਆ ਉਹ ਝਾੜਿਆ ਨਹੀਂ ਹੈਗਾ, ਤੇ ਇਸ ਕਰਕੇ ਸਾਈਜ਼ ਫਲ ਦਾ ਜ਼ਿਆਦਾ ਵੱਡਾ ਨਹੀਂ ਹੋਇਆ। ਤੇ ਜੇ ਆਪਾਂ ਫਲ ਥੋੜ੍ਹਾ ਝਾੜ ਦਿੰਨੇ ਆ ਤੇ ਫਿਰ ਅਮਰੂਦ ਬਹੁਤ ਵੱਡਾ ਹੋ ਜਾਂਦਾ, ਤੇ ਜੇ ਆਪਾਂ ਨਹੀਂ ਝਾੜਦੇ ਤੇ ਫਿਰ ਅਮਰੂਦ ਜਿਹੜਾ ਉਹ ਛੋਟਾ ਰਹਿੰਦਾ। ਵੈਸੇ ਇਹਦਾ ਅਮਰੂਦ ਇੱਕ ਕਿੱਲੋ ਦਾ ਵੀ ਪਿਛਲੀ ਵਾਰੀ ਮੈਂ ਲਾਇਆ ਸੀ ਸਾਢੇ ਨੌ ਸੌ ਗ੍ਰਾਮ ਦਾ, ਪਰ ਇਸ ਵਾਰ ਥੋੜ੍ਹੇ ਛੋਟੇ ਆ ਕਿਉਂਕਿ ਫਲ ਬਹੁਤ ਜ਼ਿਆਦਾ ਆ। ਤੁਸੀਂ ਦੇਖੋ ਕਿੰਨਾ ਵੱਡੇ ਵੱਡੇ ਅਮਰੂਦ ਦੋ ਲੱਗੇ ਹੋਏ ਆ। ਤੋੜ ਕੇ ਦਿਖਾਉਣੀ ਮੈਂ ਤੁਹਾਨੂੰ, ਪੱਕੇ ਲੱਗ ਰਹੇ ਆ ਕਿਉਂਕਿ ਚਿੱਟਾ ਲਿਫਾਫਾ ਆ ਨਾ, ਤੇ ਚਿੱਟੇ ਲਿਫਾਫੇ ਦੇ ਵਿੱਚ ਦਿਸ ਰਹੇ ਆ ਬਾਹਰ ਨੂੰ। ਮੈਂ ਲਿਫਾਫਾ ਖੋਲ੍ਹ ਲਵਾਂ ਪਹਿਲਾਂ। ਕਈਆਂ ਨੂੰ ਤਾਂ ਅਸੀਂ ਨਾ ਪਿੰਨਾਂ ਲਾ ਦਿੱਤੀਆਂ ਸੀਗੀਆਂ, ਪਿੰਨਾਂ ਵਾਲੇ ਖੋਲ੍ਹਣੇ ਸੌਖੇ ਆ ਥੋੜ੍ਹੇ ਅਮਰੂਦ। ਜਿਹੜੇ ਇਸ ਤਰ੍ਹਾਂ ਆਪਾਂ ਲਿਫਾਫਿਆਂ ਦੇ ਵਿੱਚ ਬੰਨ੍ਹ ਦਿੰਦੇ ਆ ਗੰਢਾ ਦੇ ਕੇ, ਉਹ ਥੋੜ੍ਹੇ ਖੋਲ੍ਹਣੇ ਫਿਰ ਮੁਸ਼ਕਲ ਹੋ ਜਾਂਦੇ ਆ। ਤੇ ਨਾਲ ਮੈਂ ਕੈਮਰਾ ਵੀ ਫੜਿਆ ਹੋਇਆ, ਇਸ ਕਰਕੇ ਥੋੜ੍ਹਾ ਟਾਈਮ ਮੈਨੂੰ ਲੱਗ ਰਿਹਾ ਆ, ਉਸ ਵਾਸਤੇ ਸੌਰੀ। ਪਰ ਤੁਸੀਂ ਅਮਰੂਦ ਦੇਖੋ, ਫਲ ਦੇਖੋ ਤੁਸੀਂ, ਕੈਮਰਿਆਂ 'ਚ ਸ਼ਾਇਦ ਓਨਾ ਵਧੀਆ ਨਹੀਂ ਵੀ ਦਿਸਦਾ, ਪਰ ਤੁਸੀਂ ਦੇਖੋ, ਮੈਨੂੰ ਲੱਗਦਾ ਵਾ ਵੀ ਚਾਰ ਪੰਜ ਸੌ ਗ੍ਰਾਮ ਤੋਂ ਉੱਪਰ ਦਾ ਫਲ ਆ ਇਹ, ਔਰ ਬਹੁਤ ਹਾਰਡ ਟੁੱਟਦਾ ਇਹ ਫਰੂਟ ਆ। ਦੇਖੋ ਤੁਸੀਂ ਕਿੱਡਾ ਵੱਡਾ ਅਮਰੂਦ ਆ ਔਰ ਬਿਲਕੁਲ ਸਾਫ਼ ਆ। ਦੂਜਾ ਵੀ ਮੈਂ ਤੋੜ ਲਵਾਂ ਕਿਉਂਕਿ ਇਹ ਦੋਨੇ ਹੀ ਪੱਕ ਚੁੱਕੇ ਨੇ। ਤੇ ਇਹ ਲਿਫਾਫਾ ਜਿਹੜਾ ਹੈ ਇਹਨੂੰ ਮੈਂ ਹੁਣ ਉੱਥੇ ਬੰਨੂਗੀ ਜਿੱਥੇ ਦੋ ਤੋਂ ਤਿੰਨ ਇਕੱਠੇ ਅਮਰੂਦ ਲੱਗੇ ਹੋਣਗੇ, ਕਿਉਂਕਿ ਇਹ ਦੋ ਕਿੱਲੋ ਵਾਲਾ ਲਿਫਾਫਾ ਵਾ ਤੇ ਇਹ ਮੈਂ ਥੋੜ੍ਹੇ ਜ਼ਿਆਦਾ ਅਮਰੂਦਾਂ ਤੇ ਬੰਨ੍ਹ ਦਿੰਦੀ ਹੁੰਦੀ ਆ, ਤਾਂ ਕਿ ਆਪਣੇ ਜਿਹੜੇ ਫਲ ਵਾ ਉਹ ਜ਼ਿਆਦਾ ਜਿਹੜੇ ਆ ਸੇਵ ਹੋ ਜਾਣ। ਆ ਵੀ ਮੈਨੂੰ ਲੱਗਦਾ ਵੀ ਪੱਕ ਗਏ ਆ। ਅਰਵਿਨ ਇੱਕ ਮਿੰਟ ਕੈਮਰਾ ਫੜੀ। ਹਮ।
ਇਹ ਵੀ ਅਮਰੂਦ ਤੁਸੀਂ ਦੇਖੋ ਬਿਲਕੁਲ ਪੱਕ ਚੁੱਕਾ ਆ। ਖਰਾਬ ਤਾਂ ਨਹੀਂ ਹੋ ਗਿਆ ਡਿੱਗ ਕੇ? ਵੱਡੀ।